ਰੰਧਾਉ ਨਸਬਾ ਸਿਮਰਨ ਕਰ ਗੋਨਾ ਕਨਾਈ ਤੇ ਆਏ ਤੇ ਰੰਗ ਗੁਰ ਤੇ ਅਮਰਦਾਸ ਨਾਮ ਗਾਤੇ ਹੋਏ ਸਹਾਰੇ ਅੱਜ ਹਰ ਗੋਬਿੰਦ ਰਾਮ ਸਿਮਰਉ ਸ੍ਰੀ ਹਰਿ ਗਾਏ ਸ੍ਰੀ ਹਰਿ ਸਿਮਰਨ ਤੇ ਆਈ ਅਜ ਜਿੱਥੇ ਪਰ ਦੁੱਖ ਗਾਏ ਤੇਜ ਬਹਾ ਦੁਸਰਿਆਏ ਧਰਨਾਵੋ ਨਿੰਤੇ ਆ ਰਹਿਤਾਏ ਤੁਮ ਸਾਈ ਹੋਏ ਸਹਾਰੇ ਅਸਮੇ ਬਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਕਾਈ ਹੋਏ ਸਹਾਰੇ ਨਸਾਂ ਪਾਟੈਂਗਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਦਾ ਧਿਆਨਤਰ ਕੇ ਬੋਲੋ ਜੀ ਵਾਹਿਗੁਰੂ ਪੰਧਾ ਤਿਆਰਿਆ ਤੋਹਾਂ ਸਾਹਿਬ ਜਾਨਿਆ ਚਾਲਿਆ ਮੁਕਤੇ ਆਂ ਹੰਡੀਆਂ ਜਪੀਆਂ ਤੱਪੀਆਂ ਜਨਾ ਨਾਮ ਜਪਿਆ ਵੜ ਛਗਿਆ ਦੇਖ ਚਲਾਈ ਤੇ ਗਵਾਹੀ ਦੇਖਿਆ ਵਿੱਚ ਕੀਤਾ ਤਾਗ ਨ ਤਿਆਰਿਆ ਸੁਤਿਆਰਿਆ ਦੀ ਕਮਾਈ ਦਾ ਧਿਆਨਤਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਸਿੰਘਾਂ ਸਿੰਗਣੀਆਂ ਧਰਮ ਦੇ ਸੀਸ ਦਿੱਤੇ ਬੰਦ ਬੰਦ ਟਟਾਏ ਪੁੱਤਾਂਾਂ ਦਾ ਮਾਇਆ ਦੇ ਚੜਖੜੀਆਂ ਤੇ ਚੜਿਆੜਿਆਂ ਨਾਲ ਚਰਾਈ ਗਏ ਗੁਰਗਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮਨਹੀਂ ਹਾਰੇ ਅਸਿੱਖੀ ਕਿਰਤਾਂ ਸਵਾਸਾਂ ਨਿਭਾ ਲਈ ਇਹਨਾਂ ਦੀ ਦਵਾਈ ਦਾ ਧਿਆਨ ਤਲ ਕੇ ਸਾਜ ਸਾ ਜੀ ਬੋਲੋ ਜੀ ਵਾਹਿਗੁਰੂ ਪੰਝਾ ਤੰਤ ਸਰਬੱਤ ਗੁਰਦਵਾਰਿਆਂ ਦਾ ਧਿਆਨ ਤਲ ਕੇ ਬੋਲੋ ਜੀ ਵਾਹਿਗੁਰੂ ਸਰਬਤ ਕਾਲਸਾ ਜੀ ਕੀ ਅਰਦਾਸ ਹੈ ਜੇ ਸਰਬਤ ਕਾਲਸਾ ਜੀ ਕੋ ਵਾਹਿਗੁਰੂ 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 ਕਰਿਆਵੇ ਕਰਿਆਵੇ ਨਾ ਸੰਗਤ ਸਰਬ ਸੁਖ ਹੋਵੇ ਜਹਾਨਾਂ ਕਾਲਸਾ ਜੀ ਸਾਰੇ ਤਹਾ ਤਹਾ ਰਸ਼ੀ ਆਰਿਆ ਤੇਗ ਤੇਗ પતિ ਬ੍ਰਹਮ ਕੀ ਪਾਜ ਪੰਥ ਕੀ ਦੇਵੀ ਸਤਿ ਸਾਈਂ ਦੇ ਸਹਾਰੇ ਖਾਲਸਾ ਜੀ ਕੇ ਗੁਰਬਾਣੀ ਬੰਧੋ ਜੀ ਵਾਹਿਗੁਰੂ ਕਾਰੋਂ ਸਿੱਖੇ ਦਾ ਰਕੇ ਸੁਬਾਰ ਵਹਿਤਾਰੋਂ ਦੇਖਤਾਰੋਂ ਸਾਹਬਾਨ ਪ੍ਰੋ ਸਾਧਾਨ ਦਨਾਲ ਸਿਰਧਰ ਨਾਮ ਬਦਾਰ ਸ੍ਰੀ ਅੰਮ੍ਰਿਤ ਸਰਵ ਸਾਹਿਬ ਜੀ ਦੇ ਦਰਸ਼ਨ ਸ਼ਣਾਰ ਤੁਕੀਆਂ ਛੰਦੇ ਬੁੰਗੇ ਤੁਕੋ ਜੋਗ ਅਕਲ ਧਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਨ ਵਿੱਚ ਆ ਮੱਤਿ ਸਤਿ ਮਤ ਫਤਵਾ ਰੱਖ ਆਪ ਬਹਾਏ ਗੁਰੂ ਹੇਰ ਨਾਲ ਪੁਰਖ ਆਪਣੇ ਪੰਥਰੇ ਤਰ੍ਹਾਂ ਸਮਾਈ ਦਾ ਸਾਰ ਜੀਓ ਸਿਗਨਨਕਾਰ ਸਾਇ ਤੇ ਹਰ ਗੁਰਦਵਾਰਿਆ ਗੁਰਤਮ ਨਾਮ ਦੇ ਇਹਨਾਂ ਨੂੰ ਪੰਥ ਨੂੰ ਛੋੜਿਆ ਗਿਆ ਕੋਈ ਦਰਸ਼ਨ ਵੀ ਦਾ ਅਬੀ ਸੇਵਾ ਤੋਂ ਦਾ ਅੰਦਾਜ਼ਨ ਪੇਟਾਰੇ ਕਲਤਾ ਜੀ ਦੇ ਬਲ ਕਿਉ ਏ ਮਨ ਇਹਨਾਂ ਨੂੰ ਆਨੰਦ ਬਤਾਰਿਆ ਨੇ ਪਾਗ ਰੇਤਿਆਂ ਦੇ ਉਹ ਧੰਤ ਧੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਮਾਰਾ ਜੀ ਆਪਣੀ ਜੀਵਨ ਅਰਦਾਸ ਤੁੰਕੇ ਦੀ ਗੁਰੂੜੀ ਹੈ ਤਾਪੁੰਨੀ ਜਾਉ ਚਾਰ ਪਰਵਣੇ ਭਰੇ ਅੰਦਰਪਤੀਤ ਹੋਈ ਚਾਰ ਪਰਵਣੇ ਬਹਾਰ ਆਪਣੇ ਭਰੇ ਅੰਦਰਪਤੀਤ ਕਰਾਵਾਂ ਆਮਰ ਸ਼ਰੀਰ ਧਾਨ ਧਨ ਦਾ ਨਿਸ਼ੇਣ ਨਿਡਰੋ ਪਾਲਨ ਪਵਿੱਤਰ ਰਤਨ ਗੁਰਦੁਆਰਾ ਸਾਹਿਬ ਜੀ ਦੇ ਅਨੁਸਾਰ ਜੀ ਰਿਤੇ ਪਵਨ ਦਰਬਾਰਿਆ ਕਰੇ ਕਾਗਰੂ ਰਿਆਮੀ ਵੇ ਸੋਹਣੇ ਸੇ ਹਜਰ ਤੋ ਤਿਆਰ ਕੀਤੇ ਗਏ ਆਰੰਭ ਆਜ ਦੀ ਕਿਰਪਾ ਰੂਪ ਸਿੰਘਾ ਸੜਾਤੇ ਪ੍ਰਕਾਸ਼ ਮਨ ਉੱਪਰ ਕੇਤੀ ਦੇ ਦਰਸ਼ਨ ਦੇ ਧਾਰ ਪਵਨ ਪ੍ਰਮਾਨ ਵਸ਼ੇ ਕੀ ਸਤਿ ਤਾਮ ਕ੍ਰਿਪਾ ਅਰਥ ਕਰੋ ਦਲ ਤੇ ਆਈ ਸੰਗਤੀ ਦਰ ਹਾਜ਼ਰੀ ਇਹਨੂੰ ਪਰਤੇ ਤਾ ਵਾਹ ਉਸ ਤੇ ਵਾਹ ਅੰਦਰ ਤਵਾ ਕਰਨੀਆ ਬਰਵ ਤੁਲੰ ਨੂੰ ਠਿੱਕੀ ਜਲਤੂ ਪ੍ਰਸਾਦ ਨਾਮ ਦਾ ਰਖਣਾ ਜਗਤਾ ਬਰਾਂਵਾਂ ਪੂਰੀਆਂ ਕਰਨੀਆਂ ਚ ਵਕਲੇ ਕਾਰਜ ਰਾਸ ਕਰਨੇ ਕਰੋ ਕਿਰਪਾਲ ਆਪੀ ਨੇ ਪਾਵਨ ਸਰੂਪ ਸੋਖਾ ਪ੍ਰਸਾਦਾ ਲੋਕ ਪ੍ਰਕਾਸ਼ ਸਮਾ ਜਿਦਾਂ ਦੀ ਆਖੇ ਆਬਖਸ਼ੂ ਰਸਤੇ ਤੇ ਅਨੁਸਾਨ ਸਹਾਇ ਹੋਣਾ ਕਈ ਪਿਆਰੇ ਨੇ ਇਹਨਾਂ ਗ੍ਰਿਆਂ ਕੀ ਦਾ ਨਾਮ ਚਿਤਿਆਰੇ ਨਾਰਨ morning